ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet bhakna ਤੇ ਟੋਰਾਂਟੋ ਸਟੂਡੀਓ ਤੋਂ ਇੱਕ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਸੋ ਜਲੰਧਰ ਦੇ ਵਿੱਚ ਲਵਲੀ ਪ੍ਰੋਫ਼ੈਸ਼ਨਲ ਯੂਨੀਵਰਸਿਟੀ ਦੇ ਵਿੱਚ ਇੱਕ ਵਿਦਿਆਰਥੀ ਹੈ ਜੀ, ਉਸਨੇ ਖੁਦਕੁਸ਼ੀ ਕਰ ਲਈ ਹੈ ਜੀ। ਇਹ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ ਅਖਬਾਰਾਂ ਦੇ ਵਿੱਚ, ਟੀਵੀ ਨਿਊਜ਼ ਚੈਨਲ ਦੇ ਵਿੱਚ ਵੱਡੀ ਖਬਰ ਇਹ ਪ੍ਰਕਾਸ਼ਿਤ ਹੋ ਰਿਹਾ। ਸੋ ਇਹ ਪ੍ਰਕਾਸ਼ਿਤ ਹੋਈ ਖਬਰ ਦੇ ਉੱਪਰ ਝਾਤ ਪਾਉਂਦੇ ਜੀ। ਜਲੰਧਰ ਦੇ ਵਿੱਚ ਕੌਮੀ ਸ਼ਾਹ ਰਾਜਮਾਰਗ ਹੈ ਜੀ, ਇੱਕ ਨੰਬਰ ਤੇ ਸਥਿਤ ਹੈ ਜੀ ਲਵਲੀ ਪ੍ਰੋਫ਼ੈਸ਼ਨਲ ਯੂਨੀਵਰਸਿਟੀ, ਜਲੰਧਰ ਦੇ ਲਾਗੇ ਪੈਂਦੀ ਹੈ ਜੀ। ਤੇ ਇਸ ਦੇ ਵਿੱਚ ਜਿਹੜਾ ਕਿ ਬੀਏ ਫਾਰਮ ਬੀ ਫਾਰਮੇਸੀ ਦਾ ਇੱਕ ਸਟੂਡੈਂਟ ਹੈ ਜੀ, ਪਹਿਲੇ ਸਮੈਸਟਰ ਦਾ ਵਿਦਿਆਰਥੀ ਸੀ ਤੇ ਉਸ ਵਿਦਿਆਰਥੀ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿੱਤਾ ਹੈ ਤੇ ਖੁਦਕੁਸ਼ੀ ਕਰਨ ਦਾ ਮਾਮਲਾ ਜਿਹੜਾ ਕਿ ਨਿਕਲ ਕੇ ਸਾਹਮਣੇ ਆਇਆ ਜੀ। ਤੇ ਹਰਿਦੁਆਰ ਦੇ ਰਹਿਣ ਵਾਲਾ ਰਾਹੁਲ ਪਸੋਲਾ ਦੀ ਜੇਬ ਦੇ ਵਿੱਚੋਂ police ਨੂੰ ਸੁਸਾਈਡ ਨੋਟ ਵੀ ਮਿਲਿਆ ਜੀ। ਅੰਗਰੇਜ਼ੀ ਦੇ ਚਾਰ ਸਫ਼ਿਆਂ ਦੇ ਵਿੱਚ ਲਿਖਿਆ ਹੋਇਆ ਇਹ ਜਿਹੜਾ ਕਿ ਨੋਟ ਹੈ, ਤੇ ਸੁਸਾਈਡ ਨੋਟਸ ਦੇ ਵਿੱਚ ਸਾਫ਼ ਤੌਰ ਤੇ ਉਹਨੇ ਲਿਖਿਆ ਕਿ ਆਪਣੀ ਮੌਤ ਲਈ ਉਹ ਕਿਸੇ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾ ਰਿਹਾ। ਸੋ ਕਿਸੇ ਦਾ ਵੀ ਉਸਨੇ ਨਾਂ ਨਹੀਂ ਲਿੱਤਾ ਵੀ ਮੈਂ ਉਸ ਕਰਕੇ ਜਾਂ ਸੁਸਾਈਡ ਕੀਤਾ ਜਾਂ ਉਸ ਕਰਕੇ, ਪਰ ਉਸ ਦੇ ਵਿੱਚ ਉਹਨਾਂ ਨੇ ਇਹ ਜ਼ਰੂਰ ਲਿਖਿਆ ਕਿ ਉਹ ਆਪਣੀ ਜ਼ਿੰਦਗੀ ਨਾਲ ਪਿਆਰ ਨਹੀਂ ਕਰਦਾ। ਸੋ ਆਪਣੀ ਜ਼ਿੰਦਗੀ ਨਾਲ ਪਿਆਰ ਨਹੀਂ ਕਰਦਾ, ਇਸ ਕਰਕੇ ਮੈਂ ਮਰ ਰਿਹਾ। ਤੇ ਇਹਦੇ ਨਾਲ ਨਾਲ ਆਪਣੇ ਛੋਟੇ ਭਰਾ ਨੂੰ ਇੱਦਾਂ ਦੇ ਰਸਤੇ ਤੇ ਚੱਲਣ ਦੀ ਉਹਨੇ ਮਨਾਹੀ ਕੀਤੀ ਹੈ ਤੇ ਉਹਨੇ ਕਿਹਾ ਕਿ ਉਹ ਇੱਦਾਂ ਦੇ ਰਸਤੇ ਤੇ ਨਾ ਚੱਲੇ ਤੇ ਮਾਤਾ ਪਿਤਾ ਦੀ ਦੇਖਭਾਲ ਕਰਨ ਵਾਸਤੇ ਉਸਨੇ ਉਸ ਸੁਸਾਈਡ ਨੋਟ ਦੇ ਵਿੱਚ ਇੱਕ ਲਾਈਨ ਜ਼ਰੂਰ ਲਿਖੀ ਹੈ ਕਿ ਉਹ ਆਪਣੇ ਮਾਤਾ ਪਿਤਾ ਦਾ ਧਿਆਨ ਰੱਖੇ, ਮਾਤਾ ਪਿਤਾ ਦਾ ਧਿਆਨ ਰੱਖਣਾ ਉਸਦਾ ਫਰਜ਼ ਹੈ, ਪਰ ਮੇਰੇ ਜਿਵੇਂ ਕਿ ਮੈਂ ਜੋ ਕਰ ਰਿਹਾ ਉਸ ਤਰ੍ਹਾਂ ਦੇ ਰਸਤੇ ਦੇ ਉੱਪਰ ਬਿਲਕੁਲ ਵੀ ਨਾ ਚੱਲੇ ਤਾਂ ਚੰਗਾ ਰਹੇਗਾ। ਤੇ ਫਗਵਾੜਾ ਦੇ ਵਿੱਚ ਐਸਪੀ ਪਰਵਿੰਦਰ ਸਿੰਘ ਨੇ ਕਿਹਾ ਕਿ ਜੇ ਲੱਗਦਾ ਕਿ ਵਿਦਿਆਰਥੀ ਆਪਣੀ ਪੜ੍ਹਾਈ ਨੂੰ ਲੈ ਕੇ ਕਾਫੀ ਸਟ੍ਰੈਸ ਦੇ ਵਿੱਚ ਸੀ, ਕਾਫੀ ਪਰੇਸ਼ਾਨ ਸੀ, ਜਿਸ ਕਰਕੇ ਉਸਨੇ ਇੱਦਾਂ ਦਾ ਕਦਮ ਚੁੱਕਿਆ। ਸੋ ਇਹ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਸੋ ਉਸ ਨੌਜਵਾਨ ਨੇ ਜਿਸ ਨੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲਿੱਤਾ ਹੈ, ਮਾਂ ਪਿਓ ਨੇ ਕੀ ਸੋਚ ਸਮਝ ਕੇ ਉਸ ਨੂੰ ਉਸ ਯੂਨੀਵਰਸਿਟੀ ਵਿੱਚ ਭੇਜਿਆ ਸੀ ਕਿ ਸਾਡਾ ਬੱਚਾ ਵੱਡਾ ਹੋ ਕੇ ਸਾਡੇ ਸੁਪਨਿਆਂ ਨੂੰ ਸਾਕਾਰ ਕਰੇਗਾ, ਪਰ ਕਿਸੇ ਕਾਰਨਾਂ ਕਰਕੇ, ਜਿਹੜੇ ਕਾਰਨ ਉਸ ਨੇ ਸੁਸਾਈਡ ਨੋਟ ਵਿੱਚ ਨਹੀਂ ਲਿਖੇ, ਕਿਸੇ ਨਾ ਕਿਸੇ ਕਾਰਨ ਕਰਕੇ ਉਹ ਆਪਣੇ ਜੀਵਨ ਤੋਂ ਕਾਫੀ ਪਰੇਸ਼ਾਨ ਸੀ, ਕਾਫੀ ਦੁਖੀ ਸੀ। ਸੋ ਜਿਸ ਦੇ ਵਿੱਚ ਉਹਨੇ ਸਾਫ਼ ਤੌਰ ਤੇ ਲਿਖਿਆ ਕਿ ਕਿਸੇ ਨਾਲ ਵੀ ਉਸਦਾ ਕੋਈ ਕਿ ਕੋਈ ਵੀ ਜ਼ਿੰਮੇਵਾਰ ਨਹੀਂ ਹੈ ਉਸਦੀ ਮੌਤ ਦਾ। ਸੋ ਇਹ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਜਿਹੜੀ ਜਲੰਧਰ ਤੋਂ ਲੈ ਕੇ ਪਹੁੰਚੇ ਜੀ। ਸੋ ਬਾਕੀ ਦੇਸ਼ ਦੀਆਂ ਤਮਾਮ ਵੱਡੀਆਂ ਖਬਰਾਂ ਦੇਖਣੇ, ਸੁਣਨੇ, ਪੜ੍ਹਨੇ ਤਾਂ ਆਜੋ ਸਾਡੇ YouTube channel AAJ news wala ਦੇ ਉੱਪਰ। ਪਰਮਜੀਤ ਨੂੰ ਦੋ ਹਜ਼ਾਰ ਸਾਨੂੰ ਪਿਆਰ। ਸਤਿ ਸ਼੍ਰੀ ਅਕਾਲ।